ਜੀ ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਆਲੂ ਪਕੌੜੇ ਦੀ ਸਬਜ਼ੀ। ਉਹਦੇ ਲਈ ਆਪਾਂ ਨੇ ਜੀ ਕੜਾਹੀ ਦੇ ਵਿੱਚ ਤੇਲ ਪਾ ਲਿਆ ਤੇ ਇੱਧਰ ਜੀ ਆਪਾਂ ਨੇ ਆਲੂ ਉਬਾਲ ਕੇ ਰੱਖੇ ਨੇ। ਆਪਾਂ ਨੇ ਜੀ ਕੱਟ ਕੇ ਨਮਕ ਹਲਦੀ ਪਾ ਕੇ ਉਬਾਲ ਲਏ ਤੇ ਹੁਣ ਆਪਾਂ ਜੀ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਹਾਂਜੀ ਵਾਹਿਗੁਰੂ ਜੀ। ਹਾਂਜੀ, ਬਣਾਉਣੀ ਤਾਂ ਜੀ ਆਪਾਂ ਨੇ ਅੱਜ ਕੋਈ ਹੋਰ ਡਿਸ਼ ਸੀਗੀ ਤੇ ਕੋਈ ਸਿਹਤ ਜੀ ਢਿੱਲੀ ਹੋਣ ਕਰਕੇ ਫਿਰ ਆਪਾਂ ਨੇ ਕਿਹਾ ਜੀ ਵੀ ਸੌਖੀ ਜਿਹੀ ਸਬਜ਼ੀ ਬਣਾ ਲੈਂਦੇ। ਹਾਂਜੀ ਵਾਹਿਗੁਰੂ, ਪਿਆਜ਼ ਆਪਣੇ ਭੁੱਜ ਚੁੱਕੇ ਨੇ। ਆਪਾਂ ਜੀ ਸਰ੍ਹੋਂ ਦਾ ਤੇਲ ਉਹਦਾ ਕਰਕੇ ਪਿਆਜ਼ ਥੋੜ੍ਹੇ ਜਿਹੇ ਪੀਲੇ ਪੀਲੇ ਜਿਹੇ ਲੱਗਦੇ ਨੇ। ਹਾਂਜੀ, ਆਪਾਂ ਜੀ ਇਹਦੇ ਵਿੱਚ ਟਮਾਟਰਾਂ ਦੀ ਪਿਊਰੀ ਪਾ ਦਾਂਗੇ। ਆਪਾਂ ਨੇ ਜੀ ਦੋ ਛੋਟੇ ਛੋਟੇ ਟਮਾਟਰ ਸੀਗੇ, ਆਪਾਂ ਨੇ ਜੀ ਟਮਾਟਰਾਂ ਨੂੰ ਕੱਦੂਕਸ ਕਰ ਲਿਆ ਸੀ। ਜਿਹੜਾ ਉਹਨਾਂ ਦਾ ਉੱਪਰ ਲਿਆ ਹੁੰਦਾ ਛਿਲਕ ਜੀ, ਉਹ ਆਪਾਂ ਨੇ ਉਤਾਰਤਾ। ਹਾਂਜੀ, ਆਪਾਂ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਢੱਕ ਕੇ। ਮਸਾਲਾ ਆਪਾਂ ਨੇ ਢੱਕਤਾ, ਦੋ ਕੁ ਮਿੰਟ ਚੰਗੀ ਤਰ੍ਹਾਂ ਪਕਾ ਲਾਂਗੇ। ਹਾਂਜੀ ਵਾਹਿਗੁਰੂ ਜੀ, ਮਸਾਲਾ ਆਪਣਾ ਭੁੱਜ ਚੁੱਕਿਆ ਜੀ। ਆਪਾਂ ਇਹਦੇ ਵਿੱਚ ਹਲਦੀ ਪਾ ਦਾਂਗੇ। ਹਾਂਜੀ, ਡੇਢ ਕੁ ਚਮਚ ਆਪਾਂ ਨੇ ਹਲਦੀ ਦਾ ਪਾਇਆ। ਹਾਂਜੀ, ਮਿਰਚ ਜੀ ਆਪਾਂ ਬਿਲਕੁਲ ਹੀ ਥੋੜ੍ਹੀ ਜਿਹੀ ਪਾਵਾਂਗੇ। ਨਮਕ ਪਾਵਾਂਗੇ ਜੀ ਅੱਧਾ ਚਮਚਾ। ਬਾਕੀ ਜੀ ਆਪਾਂ ਆਲੂ ਉਬਾਲੇ ਨੇ, ਆਪਾਂ ਨੇ ਉਹਦੇ ਵਿੱਚ ਵੀ ਪਾਇਆ ਹੋਇਆ। ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾ ਦਾਂਗੇ, ਥੋੜ੍ਹਾ ਜਿਹਾ ਧਨੀਆ ਪਾਊਡਰ ਪਾ ਦਾਂਗੇ। ਜਿਹੜੇ ਜੀ ਆਪਾਂ ਨੇ ਪਕੌੜੇ ਲਏ ਨੇ, ਉਹਨਾਂ ਦੇ ਵਿੱਚ ਵੀ ਮਸਾਲਾ ਪਾਇਆ ਹੋਇਆ। ਹਾਂਜੀ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਜੀ। ਹਾਂਜੀ, ਆਪਾਂ ਇਹਨੂੰ ਢੱਕ ਦਾਂਗੇ, ਦੋ ਤਿੰਨ ਕੁ ਮਿੰਟ ਲਈ ਚੰਗੀ ਤਰ੍ਹਾਂ ਇਹਨੂੰ ਪਕਾ ਲਾਂਗੇ। ਹਾਂਜੀ, ਮਸਾਲਾ ਆਪਣਾ ਭੁੱਜ ਕੇ ਤਿਆਰ ਆ ਜੀ। ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਹਾਂਜੀ, ਹੁਣ ਜੀ ਆਪਾਂ ਇਹਦੇ ਵਿੱਚ ਪਕੌੜੇ ਪਾ ਦਾਂਗੇ। ਪਕੌੜੇ ਪਾ ਕੇ ਜੀ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਦਾਂਗੇ। ਆਪਾਂ ਜੀ ਤਰੀ ਥੋੜ੍ਹੀ ਜਿਹੀ ਗਾੜ੍ਹੀ ਜਿਹੀ ਰੱਖਾਂਗੇ। ਹਾਂਜੀ, ਪਕੌੜੇ ਆਪਣੇ ਰਿੱਝ ਰਹੇ ਹਨ ਜੀ। ਆਪਾਂ ਨੇ ਜਿਹੜੇ ਦੋ ਆਲੂ ਛੋਟੇ ਛੋਟੇ ਮੈਸ਼ ਕਰਕੇ ਰੱਖੇ ਸੀ, ਆਪਾਂ ਜੀ ਉਹ ਵੀ ਸਬਜ਼ੀ ਦੇ ਵਿੱਚ ਪਾ ਦਾਂਗੇ।
ਹਾਂਜੀ, ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਦਾਂਗੇ। ਅੱਧੇ ਗਲਾਸ ਤੋਂ ਵੀ ਘੱਟ ਪਾਇਆ ਜੀ ਪਾਣੀ ਆਪਾਂ ਨੇ। ਜੇ ਆਪਾਂ ਨੂੰ ਲੱਗੂਗਾ ਜੀ, ਆਪਾਂ ਥੋੜ੍ਹਾ ਜਿਹਾ ਹੋਰ ਪਾ ਲਾਂਗੇ। ਹਾਂਜੀ, ਥੋੜ੍ਹਾ ਜਿਹਾ ਆਪਾਂ ਜੀ ਇੰਨਾ ਕੁ ਪਾਣੀ ਹੋਰ ਪਾ ਲਾਂਗੇ। ਦੋ ਕੁ ਗਲਾਸ ਹੋ ਗਏ ਪਾਣੀ ਦੇ। ਹਾਂਜੀ, ਆਪਾਂ ਜੀ ਇਹਨੂੰ ਢੱਕ ਕੇ ਪਕਾ ਲਾਂਗੇ। ਇਹ ਜੀ ਰਾਤ ਦਾ ਟਾਈਮ ਆ ਜੀ, ਰਾਤ ਦੇ ਸਾਢੇ ਕੁ ਸੱਤ ਵੱਜ ਗਏ। ਹਾਂਜੀ, ਆਪਾਂ ਜੀ ਸਬਜ਼ੀ ਨੂੰ ਢੱਕ ਕੇ ਪਕਾ ਲਾਂਗੇ। ਹਾਂਜੀ, ਨੌ ਦਸ ਮਿੰਟ ਆਪਾਂ ਇਹਨੂੰ ਪਕਾ ਲਾਂਗੇ। ਹਾਂਜੀ, ਵਾਹਿਗੁਰੂ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ ਜੀ। ਹਾਂਜੀ, ਆਪਾਂ ਗੈਸ ਬੰਦ ਕਰ ਦਾਂਗੇ। ਆਪਾਂ ਨੇ ਸਬਜ਼ੀ ਥੋੜ੍ਹੀ ਜਿਹੀ ਗਾੜ੍ਹੀ ਜਿਹੀ ਬਣਾਈ ਆ, ਆਪਾਂ ਨੇ ਇੱਕ ਡੰਗ ਜੋਗੀ ਬਣਾਈ ਆ, ਉਹਦੇ ਕਰਕੇ ਥੋੜ੍ਹੀ ਜਿਹੀ ਗਾੜ੍ਹੀ ਬਣਾਈ ਹੈ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।